ਬਈ ਕਹਿੰਦੇ ਆ ਵੀ ਲੋਕ ਤਾਂ ਆ ਵਿਚਾਰੇ ਕੱਛੂ ਕੰਮਿਆਂ ਨੂੰ ਵੀ ਖਾ ਜਾਂਦੇ ਆ। ਮੈਂ ਨਾ ਕੁਝ ਕੁ ਦਿਨ ਪਹਿਲਾਂ ਨਾ ਜਾ ਰਿਹਾ ਸੀ ਕਿਤੇ, ਤਾਂ ਰਸਤੇ ਵਿੱਚ ਨਾ ਕੱਛੂ ਕੰਮਾ ਰੋਡ ਤੇ ਪਿਆ ਹੋਇਆ ਸੀ। ਤਾਂ ਮੈਨੂੰ ਹੈਗਾ ਵੀ ਯਾਰ ਜੇ ਤਾਂ ਮੈਂ ਇੱਥੋਂ ਚਲਿਆ ਗਿਆ ਤਾਂ ਪਿੱਛੋਂ ਕੋਈ ਗੱਡੀ ਆ ਗਈ ਨਾ, ਮੋਟਰਸਾਈਕਲ ਆ ਗਿਆ, ਤਾਂ ਉਹਦੇ ਥੱਲੇ ਆ ਜਾਣਾ। ਫਿਰ ਮੈਂ ਚੱਕ ਕੇ ਸਾਈਡ ਤੇ ਕਰਤਾ, ਬਟ ਫਿਰ ਮੇਰੇ ਦਿਲ ਨੂੰ ਤਸੱਲੀ ਜਿਹੀ ਨਹੀਂ ਹੋਈ। ਮੈਂ ਕਿਹਾ ਯਾਰ ਇੱਥੇ ਤਾਂ ਕਿਤੇ ਪਾਣੀ ਵੀ ਹੈ ਨਹੀਂ ਤੇ ਕੀ ਕਰੇਗਾ। ਫਿਰ ਇਹਨੂੰ ਮੈਂ ਨਾ ਚੱਕਿਆ ਤੇ ਚੱਕ ਕੇ ਗੱਡੀ 'ਚ ਰੱਖਿਆ। ਮੈਂ ਕਿਹਾ ਇਹਨੂੰ ਕਿਤੇ ਨਾ ਆਪਾਂ ਪਾਣੀ 'ਚ ਛੱਡਦੇ ਆ, ਕਿਉਂਕਿ ਇੱਥੇ ਵੀ ਜੇ ਕਿਸੇ ਦੇ ਹੱਥ ਆ ਜਾਂਦਾ ਨਾ ਤਾਂ ਕਿਸੇ ਨੇ ਇਹਨੂੰ ਬਣਾ ਕੇ ਖਾ ਜਾਣਾ ਸੀ। ਇਹ ਕੁਦਰਤ ਦੇ ਬਣਾਏ ਜੀਵ ਜਿਹੜੇ ਇੰਨੇ ਪਿਆਰੇ ਆ, ਰੱਬ ਨੇ ਇਹਨਾਂ ਨੂੰ ਬਣਾਇਆ, ਪਤਾ ਨਹੀਂ ਇਨਸਾਨ ਕਿਉਂ ਜੀਭ ਦੇ ਸਵਾਦ ਲਈ ਇਹਨਾਂ ਨੂੰ ਖਾ ਲੈਂਦਾ। ਲਓ ਜੀ, ਆਖਿਰਕਾਰ ਨਾ ਆਪਾਂ ਨਹਿਰ ਦੇ ਕੋਲੇ ਪੁੱਜ ਗਏ। ਇਹਨੇ ਵੀ ਗੱਡੀ 'ਚ ਝੂਟਾ ਲੈ ਲਿਆ। ਪਤੰਦਰ ਦਾ ਕਹਿੰਦਾ ਹੋਣਾ ਵੀ ਮੈਨੂੰ ਕਿੱਥੇ ਲੈ ਚੱਲੇ ਆ। ਚਲੋ ਯਾਰ, ਮੈਂ ਕਿਹਾ ਵਿਚਾਰਾ ਬਚ ਜਾਏਗਾ। ਤੇ ਆਹ ਹੁਣ ਨਹਿਰ ਆ ਸਾਡੇ ਅੱਗੇ ਇੱਥੋਂ ਲੰਘਦੀ ਆ, ਤੇ ਇਹਨੂੰ ਇਹਦੇ 'ਚ ਆਪਾਂ ਆਜ਼ਾਦ ਕਰਾਂਗੇ ਤੇ ਇਹ ਵੀ ਖੁਸ਼ ਹੋ ਜਾਵੇਗਾ ਯਾਰ, ਕਿਉਂਕਿ ਇਵੇਂ ਵਿਚਾਰਾ ਰੋਡ ਤੇ ਥੱਲੇ ਕਿਤੇ ਆ ਜਾਂਦਾ ਜਾਂ ਉੱਥੇ ਕਿਤੇ ਇਵੇਂ ਪਿਆ ਰਹਿੰਦਾ, ਕੋਈ ਬਣਾ ਲੈਂਦਾ, ਖਾ ਲੈਂਦਾ ਇਹਨੂੰ। ਲਓ ਵੀ ਛੱਡਿਆ, ਪਹਿਲਾਂ ਪੁੱਠਾ ਹੋ ਗਿਆ, ਫਿਰ ਸਿੱਧਾ ਹੋ ਗਿਆ, ਐ ਖੁਸ਼ ਹੋ ਕੇ ਚਲ ਗਿਆ ਅੱਗੇ। ਤੁਸੀਂ ਵੀ ਨਾ ਯਾਰੋ ਇਹਨਾਂ ਬੇਜ਼ੁਬਾਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਇਹ ਕੁਦਰਤ ਦੇ ਜੀਵ ਆ, ਕੁਦਰਤ ਨੇ ਬਣਾਏ ਆ, ਸਾਨੂੰ ਹੱਕ ਨਹੀਂ ਕਿਸੇ ਨੂੰ ਮਾਰਨ ਦਾ।